ਰੇਟ ਸੁਣ ਕੇ ਕੰਮ ਬਣਾ ਜਾਇਓ ਵੀ ਸਾਢੇ ਚਾਰ ਲੱਖ ਤੇ ਦੁੱਧ ਵੀ ਵੀਹ ਕਿਲੋ ਆ, ਕੰਡਾ ਲਵਾ ਕੇ ਦੇਊਗਾ ਬਾਈ। ਤੇ ਹੋਰ ਵਧੂ ਬਾਈ ਕੁਛ ਮਾੜਾ ਮੋਟਾ?
ਹਾਂਜੀ, ਹਲੇ ਮੈਲਾ ਮੂਲਾ
ਅਜੇ ਮੈਲਾ ਮੂਲਾ ਸੱਟੂਗੀ ਹਨਾ। ਯਾਰ ਡੈਡੀ ਨਾਲ ਮੰਡੀ ਤੇ ਮੱਝ ਵੇਚਣ ਵਾਸਤੇ ਆਇਆ ਹੋਇਆ ਸੀਗਾ। ਤੇ ਦੁੱਧ ਬਾਈ ਕਿੰਨਾ ਯਾਦ ਬੰਦੇ?
ਦੁੱਧ ਚੌਦਾਂ ਕਿਲੋ ਜੀ।
ਪੂਰਾ?
ਹਾਂ ਜੀ।
ਮਨਾ ਦੋਗੇ?
ਹਾਂ, ਡੱਬੇ
ਚੌਦਾਂ ਕਿਲੋ ਬਾਈ ਗਾਰੰਟੀ ਹੁੰਦਾ ਪੂਰੀ ਜਮਾ ਮੱਝ ਨਹੀਂ ਲਈ। ਰਾਮਪੁਰਾ ਮੰਡੀ ਦੇ ਵਿੱਚ ਵੜਨ ਸਾਰੀ ਬਾਈ ਦੋ ਨਗ ਲਈ ਖੜਾ ਤੇ ਜਿਵੇਂ ਆਪਾਂ ਕਹਦੇ ਦਈਏ ਮੋਹਰਾ ਟੌਪ ਕੁਆਲਿਟੀ ਵਾਲੇ ਪੰਜ ਸਟਾਰ ਨਗੀਨੇ ਨੇ ਬਾਈ ਕੋਲੇ ਜਮਾ ਟੌਪ ਦੇ ਚੰਗੇ ਦੁੱਧ ਵਾਲੇ। ਪੂਰੀ ਜਾਣਕਾਰੀ ਲੈ ਕੇ ਤੇ ਮੈਂ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਪਹਿਲਾਂ ਆਪਣਾ।
ਪ੍ਰਿਤਪਾਲ ਸਿੰਘ ਜੀ।
ਠੀਕ ਆ, ਪ੍ਰਿਤਪਾਲ, ਪਿੰਡ ਬਾਈ ਕਿਹੜਾ ਗਾ?
ਜੈਤੋ ਜੀ।
ਜੈਤੋ ਮੰਡੀ?
ਹਾਂਜੀ।
ਜ਼ਿਲ੍ਹਾ?
ਜ਼ਿਲ੍ਹਾ ਫਰੀਦਕੋਟ ਜੀ।
ਫਰੀਦਕੋਟ। ਲੈ ਮਿੱਤਰੋ, ਜੈਤੋ ਮੰਡੀ ਤੋਂ ਆਇਆ ਬਾਈ ਜੀ, ਫਰੀਦਕੋਟ ਜ਼ਿਲ੍ਹਾ ਪੈ ਜਾਂਦਾ। ਤੇ ਨੰਬਰ ਬੋਲ ਇੱਕ ਵਾਰੀ ਬਾਈ।
ਚੁਰਾਨਵੇਂ ਇੱਕ ਸੌ ਇਕਹੱਤਰ ਛੱਤੀ ਇੱਕ ਸੌ ਛੇ।
ਹੂੰ ਕੀ ਨਾਂ ਦੱਸੇ ਬਾਈ?
ਪ੍ਰਿਤਪਾਲ।
ਪ੍ਰਿਤਪਾਲ। ਪ੍ਰਿਤਪਾਲ, ਜੇ ਆਪਾਂ ਬਾਈ ਪਹਿਲਾਂ ਤਾਂ ਗੱਲ ਕਰ ਲਈਏ, ਵਪਾਰ ਦਾ ਕੰਮ ਆ ਕਿ ਵੈਸੀ?
ਇਹ ਵਪਾਰ ਦਾ ਕੰਮ।
ਸ਼ੌਂਕ ਦਾ।
ਸ਼ੌਂਕ ਦਾ।
ਚੰਗੇ ਨਾ ਖਰੀਦਦਾ।
ਇੱਕ ਦੋ ਮੱਝੇ ਲੈਣੇ ਆ ਮਹੀਨੇ ਦੇ।
ਬਾਈ ਕਹਿੰਦਾ ਮਹੀਨੇ ਦੀਆਂ ਇੱਕ ਦੋ ਮੱਝੀ ਲੈਂਦਾ ਤੇ ਲੈਂਦਾ ਵੀ ਚੰਗੀਆਂ ਗੀਆਂ, ਸ਼ੌਂਕ ਵਾਲੀਆਂ, ਜਿਵੇਂ ਆਪਾਂ ਕਹਦੀਏ ਨਗੀਨੇ। ਤੇ ਵਪਾਰ ਦਾ ਕੰਮ ਆ, ਹੈ ਸਾਫ ਸੁਥਰਾ। ਪ੍ਰਿਤਪਾਲ, ਜੇ ਆਪਾਂ ਬਈ ਇੱਕ ਨੰਬਰ ਵਾਲੀ ਦੀ ਗੱਲ ਕਰ ਲਈਏ, ਕੈ ਦਿਨ ਹੋ ਗਏ ਝੋਟੀ ਸੂਈ ਨੂੰ, ਕਿੰਨੇ ਸੂਏ ਆ?
ਇਹਨੂੰ ਬਾਈ ਤੇਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ, ਦੂਜਾ ਸੂਆ, ਵੀਹ ਕਿਲੋ ਦੁੱਧ ਆ ਤਿਆਰ।
ਵੀਹ ਕਿਲੋ ਦੁੱਧ ਤਿਆਰ ਆ?
ਹਾਂਜੀ।
ਕੰਡਾ ਲਵਾ ਦੇਗਾ?
ਹਾਂ, ਕੰਡਾ ਲਵਾ ਦੇ।
ਲੈ ਬਈ ਮਿੱਤਰੋ, ਵੱਡਾ ਚੈਲੰਜ ਹੁੰਦਾ ਜ਼ਿੰਮੇਵਾਰੀ ਲੈਣੀ, ਗਾਰੰਟੀ ਲੈਣੀ। ਬਾਈ ਕਹਿੰਦਾ ਕੰਡਾ ਲਵਾ ਦਾਂਗੇ, ਵੀਹ ਕਿਲੋ ਦੁੱਧ ਮਿਣ ਕੇ ਲਿਜਾ ਸਕਦਾ ਜੇ ਕਿਸੇ ਭਰਾ ਦਾ ਮਨ ਨਹੀਂ ਖੜਦਾ। ਪਰ ਰੇਟ ਸੁਣ ਕੇ ਕੰਮ ਬਣਾ ਜਾਇਓ ਵੀ ਰੇਟ ਵਾਲਾ, ਰੇਟ ਦਾ ਵਾਲਾ ਤੇ ਦੁੱਧ ਵੀ ਵਾਲਾ। ਜੇ ਆਪਾਂ ਗੱਲ ਕਰ ਲਈ, ਕਿਉਂ ਪ੍ਰਿਤਪਾਲ?
ਬਿਲਕੁਲ ਜੀ।
ਅਗਲਾ ਕਹਿੰਦੇ ਰੇਟ ਵਾਲਾ ਯਾਰ, ਦੁੱਧ ਵੀ ਵਾਲਾ ਨਾ।
ਹਾਂਜੀ,
ਵੀਹ ਕਿਲੋ ਬਹੁਤ ਹੋ ਜਾਂਦਾ। ਲੈ ਇੱਕ ਵਾਰੀ ਤੋਰ ਕੇ ਦਿਖਾ ਪ੍ਰਿਤਪਾਲ। ਤੁਰਦੀ ਝੋਟੀ ਚੈੱਕ ਕਰ ਲਓ ਮਿੱਤਰੋ। ਤੇ ਬਾਈ ਸਵੇਰ ਦੇ ਪਹੁੰਚੇ ਹੋਏ ਸੀਗਾ ਜਮਾ ਨਾਗ ਕੁਆਲਿਟੀ ਵਾਲੇ ਲੈ ਕੇ, ਪੰਜ ਸਟਾਰ ਨਗੀਨਾ, ਉੱਪਰੋਂ ਜਿੰਨਾ ਚੌੜਾ ਉਨਾ ਲੰਬਾ। ਤੇ ਐਂ ਦੇਖੋ ਜਮਾ ਚਗਾਠਾ ਚਗੂਠਾ ਝੋਟੀ ਦਾ ਪੂਰਾ, ਪਿੱਠ ਪੁੜੇ ਦੀ ਬਣਤਰ, ਕੱਲਾ ਕੱਲਾ ਥਣ ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਤੇ ਬਾਕੀ ਧਾਰ ਧੂਰ ਬਾਈ ਪੋਲੀ ਦੱਸਦਾ। ਮੋੜਦਾ ਬਾਈ, ਮੋੜਦਾ। ਜੈਤੋ ਮੰਡੀ ਦੇ ਨਾਗ ਨੇ ਪਹੁੰਚੇ ਹੋਏ ਲੈ ਕੇ। ਬਾਈ ਕਹਿੰਦਾ ਸ਼ੌਂਕ ਦੇ ਦੋ ਹੀ ਖਰੀਦਦੇ ਸਿਰਫ ਮਹੀਨੇ ਦੇ ਵਿੱਚ।
राम राम मेरी सारी बाणा ने, काकी ताइया ने। जे थारी भैंस सातवें महीने में क्या बन लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखने लाग रही हो। तावड़ी ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटियां में चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਤੇ ਅੱਛਾ, ਤੇ ਖਰੀਦਦਾ ਵੀ ਚੰਗੇ ਆ ਤੇ ਜੈਤੋ ਮੰਡੀ ਦਾ ਨੰਬਰਦਾਰ ਆ ਬਾਈ। ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਪ੍ਰੋਪਰ ਡਿਟੇਲ ਦੇ ਵਿੱਚ ਕਰਦੇ ਆ। ਤੇ ਮੰਗਰੇ ਦੇ ਕੱਟਾ ਹਨਾ ਬਾਈ?
ਕੱਟਾ ਹੀ ਕੱਟਾ।
ਮਗਰ ਕੱਟਾ, ਵੀਹ ਕਿਲੋ ਦੁੱਧ ਤਿਆਰ ਆ, ਰੈਡੀ, ਪੂਰਾ ਕੰਡੇ ਵਾਲਾ। ਤੇ ਬਾਈ ਪਰਤਵਾ ਰੇਟ ਦੀ ਗੱਲ ਆਂਦੀ ਆ।
ਰੇਟ ਬਾਈ ਸਾਢੇ ਚਾਰ ਕਰਦੇ।
ਸਾਢੇ ਚਾਰ। ਤੇ ਮਾਨਤਾਨ ਕਿੰਨਾ ਕਰ ਦੇਂਗਾ?
ਮਾਨਤਾਨ ਹੋ ਜਾਊਗਾ।
ਮਾਨਤਾਨ ਬਾਈ ਕਹਿੰਦਾ ਕਰ ਦੂੰਗਾ। ਰੇਟ ਮੰਡੀ ਦੇ ਹਿਸਾਬ ਜਿਹੜਾ ਕਰਨਾ ਪੈਂਦਾ। ਸਾਢੇ ਚਾਰ ਲੱਖ ਰੇਟ ਸੁਣ ਕੇ ਕੰਮ ਬਣਾ ਜਾਇਓ ਵੀ ਸਾਢੇ ਚਾਰ ਲੱਖ ਤੇ ਦੁੱਧ ਵੀ ਵੀਹ ਕਿਲੋ ਆ, ਕੰਡਾ ਲਵਾ ਕੇ ਦੇਊਗਾ ਬਾਈ। ਤੇ ਹੋਰ ਵਧੂ ਬਾਈ ਕੁਛ ਮਾੜਾ ਮੋਟਾ?
ਹਾਂਜੀ, ਹਲੇ ਮੈਲਾ ਮੂਲਾ।
ਅਜੇ ਮੈਲਾ ਮੂਲਾ ਸੱਟੂਗੀ ਹਨਾ, ਸਾਫ ਹੋਊ ਝੋਟੀ, ਕਾੜੇ ਤੇ ਚੱਲੂਗੀ। ਤੇ ਵੀਹ ਕਿਲੋ ਦੁੱਧ ਅੱਜ ਪ੍ਰੋਪਰ ਰੈਡੀ ਆ ਬਾਈ ਕਹਿੰਦਾ। ਉਮੀਦ ਬਾਈ ਕਿੰਨੇ ਕੁ ਰੱਖਦਾ ਤੂੰ?
ਬਾਈ ਚੌਵੀ ਕਿਲੋ ਦੁੱਧ ਦੇਣਾ ਚਾਹੀਦਾ ਮੈਂ ਇਹਨੂੰ।
ਜਿਵੇਂ ਵੱਡੀ ਹਨਾ, ਚਗਾਠਾ ਚੂਠਾ ਮੱਝ ਦਾ।
ਹਾਂਜੀ।
ਲੰਬੀ ਲੰਬੀ ਆ। ਹੂੰ ਬਾਈ ਕਹਿੰਦਾ ਬਾਈ ਦੀ ਤਾਂ ਗਾਰੰਟੀ ਹੈ, ਪੱਕਾ ਦੇਊ ਦੇਊ ਵੀਹ ਤਾਂ ਯਾਰ ਹੁਣ ਰੈਡੀ ਆਪ ਹੀ ਸਿਆਣੋ ਤੁਸੀਂ, ਦੋ ਕਿਲੋ ਦਾ ਜਦੋਂ ਮਲੇ ਤੇ ਚੱਲ ਪਈ ਕਾੜੇ ਕੁੜੇ ਦਿੱਤੇ ਤਾਂ ਝੋਟੀ ਨੇ ਬਾਈ ਕਿਲੋ ਦੁੱਧ ਤਾਂ ਦੇਣੀ ਦੇਣਾ। ਬਾਕੀ ਮੇਲੇ ਵਾਲੀ ਝੋਟੀ ਹੈ ਮਿੱਤਰੋ, ਸਕੀਨ ਆ ਜਮਾ, ਪੰਜ ਸਟਾਰ ਮੋਹਰਾ ਨਗੀਨਾ। ਰੇਟ ਸਾਢੇ ਚਾਰ ਲੱਖ ਆ, ਮਾਨਤਾਨ ਮੌਕੇ ਤੇ ਹੋ ਜਾਊਗਾ, ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਲੈ ਇੱਕ ਵਾਰੀ ਬਾਈ ਦੂਜੀ ਵੀ ਤੋਰ ਲੈ, ਇੱਕ ਵਾਰੀ ਆਪਾਂ ਤੁਹਾਨੂੰ ਦੂਜੀ ਝੋਟੀ ਤੋਰ ਕੇ ਦਿਖਾਉਣੇ ਆ ਦੋ ਨੰਬਰ ਤੇ। ਇਹ ਵੀ ਤਾਜੀ ਸੂਈ ਆ, ਇਹਦੇ ਮਗਰ ਵੀ ਕੱਟਾ ਬਾਈ ਹਨਾ?
ਕੱਟਾ ਹੀ ਕੱਟਾ।
ਇਹਦੇ ਮਗਰ ਵੀ ਕੱਟਾ ਤੇ ਉਹ ਥੋੜੀ ਲਿੱਸੀ ਜ਼ਰੂਰ ਹੈ ਜਿਵੇਂ ਕਹਿ ਦਈਏ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਥਣ ਲੇਵਾ ਬਿਲਕੁਲ ਸਾਫ ਆ ਤੇ ਲੇਵਾ ਵੀ ਕੁਆਲਿਟੀ ਵਾਲਾ ਵਧੀਆ, ਕੱਲਾ ਕੱਲਾ ਥਣ ਆ ਤੇ ਸਾਫ ਥਣ ਲੇਵੇ ਦੀ ਆ ਪੂਰੀ ਜਮਾ। ਥੋੜਾ ਲਿੱਸਾਪਣ ਝੋਟੀ ਜ਼ਰੂਰ ਹੈਗਾ ਤੇ ਬਾਕੀ ਦੁੱਧ ਨੂੰ ਚੰਗੀ ਆ।
ਸੋਲਾਂ ਕਿਲੋ ਦੁੱਧ ਤਿਆਰ ਹੈ, ਕੰਡਾ ਲਵਾ ਦਿਆਂਗੇ ਸੋਲਾਂ ਕਿਲੋ।
ਗਾਰੰਟੀ ਪੂਰੀ?
ਪੂਰੀ ਗਾਰੰਟੀ।
ਲੈ ਬਾਈ ਗਾਰੰਟੀ ਲੈਂਦੇ ਆ ਪੂਰੀ ਜਮਾ, ਇਹੋ ਜਿਹੇ ਕੰਮ ਨਹੀਂ ਕਹਿੰਦਾ ਆਪਾਂ ਕਹਿਤਾ ਤੇ ਵੀ ਪੰਦਰਾਂ ਹੋਊਗਾ ਤੇ ਘਰੇ ਜਾ ਕੇ ਉਹ ਬਾਰਾਂ ਹੋਵੇ ਹਨਾ ਜਾਂ ਦਸ ਹੋਵੇ, ਉਹ ਗੱਲ ਨਹੀਂ ਹੈਗੀ ਬਾਈ। ਪ੍ਰਿਤਪਾਲ ਗਾਰੰਟੀ ਪੂਰੀ ਫੁੱਲ ਲੈਂਦਾ, ਉਹ ਕੰਮ ਨਹੀਂ ਹੈਗਾ। ਤੇ ਬਾਕੀ ਬਾਈ ਨੂੰ ਇਹਦੀ ਵੀ ਜਾਣਕਾਰੀ ਜਿਹੜੀ ਲੈ ਕੇ ਦਿੰਨੇ ਆ। ਜੇ ਬਾਈ ਇਸ ਝੋਟੀ ਦੀ ਗੱਲ ਕਰ ਲਈ ਪ੍ਰਿਤਪਾਲ, ਕਿੰਨੇ ਸੂਏ?
ਇਹ ਤੀਜਾ ਸੂਆ ਬਾਈ।
ਤੀਜਾ ਸੂਆ।
ਹਾਂਜੀ।
ਤੇ ਇਹਦੇ ਥੱਲੇ ਹੁਣ ਕਿੰਨਾ ਦੁੱਧ ਆ, ਕਿੰਨੇ ਦਿਨ ਸੂਈ?
ਮੌਕੇ ਤੇ ਸੋਲਾਂ ਕਿਲੋ ਤਿਆਰ ਆ ਬਾਈ, ਅਠਾਰਾਂ ਦਿਨਾਂ ਦੀ ਸੂਈ।
ਪੂਰਾ?
ਹਾਂਜੀ।
ਅਠਾਰਾਂ ਦਿਨਾਂ ਦੇ ਮਿੱਤਰੋ ਸੂਈ ਆ, ਮਗਰ ਕੱਟਾ, ਸੋਲਾਂ ਕਿਲੋ ਬਾਈ ਕਹਿੰਦਾ ਕੰਡਾ ਇਹਦੇ ਵੀ ਲਵਾ ਦਾਂਗੇ।
ਹਾਂਜੀ।
ਕੋਈ ਵਹਿਮ ਨਹੀਂ, ਤਿੰਨ ਟਾਈਮ ਚੋਵੇ ਅਗਲਾ, ਚਾਰ ਟਾਈਮ ਚੋਵੇ ਹਨਾ।
ਹਾਂਜੀ।
ਤਸੱਲੀ ਕਰ, ਦਸ ਡੰਗ ਬਾਈ ਨੇ ਬੜਾ ਵੱਡੀ ਗੱਲ ਕਹਤੀ, ਕਹਿੰਦਾ ਦਸ ਡੰਗ ਚੋਲੇ, ਕੋਈ ਵਹਿਮ ਨਹੀਂ ਆਪਾਂ ਨੂੰ, ਜਦੋਂ ਅਗਲੇ ਦਾ ਮਨ ਖੜ ਗਿਆ ਬਾਈ ਉਦੋਂ ਰੁਪਏ ਦੇ ਦੇ ਹਨਾ।
ਹਾਂਜੀ।
ਤੇ ਇਹਦਾ ਵਰਤਵਾ ਰੇਟ ਬਾਈ?
ਇਹਦਾ ਦੋ ਸੱਤਰ ਜੀ।
ਇਹਦਾ ਦੋ ਲੱਖ ਤੇ ਸੱਤਰ ਹਜ਼ਾਰ ਆ, ਮਾਨਤਾਨ ਮਿੱਤਰੋ ਹੋ ਜਾਊਗਾ, ਰੇਟ ਮੰਡੀ ਹਿਸਾਬ ਕਰਨੇ ਪੈਂਦੇ ਆ।
ਹਾਂਜੀ।
ਤੇ ਬਾਕੀ ਹਾਂ ਬਾਈ ਪੁਰਾਣੀ ਵੀਡੀਓ ਲਈ ਬੈਠਾ। ਤਾਜੀ ਤਾਜੀ ਦੀ, ਹਾਂ ਪੁਰਾਣੀ ਵੀਡੀਓ ਜਿਵੇਂ ਆਪਾਂ ਕਹਿ ਦਈਏ। ਮੱਝ ਬਣੀ ਬੁਣੀ ਬਹੁਤਾ ਦੇਖ ਲੈ ਬਾਈ ਜ਼ੂਮ ਕਰਕੇ ਜੇ ਹੋਊ ਤਾਂ ਮਾੜਾ ਮੋਟਾ।
ਜਮਾ ਐ ਪਈਆ, ਲੇਵਾ ਲੈ ਕੇ ਬੈਠਾ ਨਹੀਂ ਜਾਂਦਾ, ਪਰ ਸੂਏ ਦੇ ਵਿੱਚ ਆ ਕੇ ਥੋੜਾ ਜਿਹਾ ਬੁੱਝ ਜਾਂਦਾ ਪਸ਼ੂ।
ਥੋੜਾ ਦੂਰੋਂ ਆਈ ਮੈਂ।
ਤੇ ਅੱਛਾ, ਸਫਰ ਦਾ ਸਫਰ ਮੰਨ ਗਏ ਹੋ।
ਸਬਰ ਮੰਨ ਗਈ ਮੈਂ।
ਵਰਤਵਾਲ ਬਾਈ, ਇਹਦੀ ਆਪਾਂ ਉਮੀਦ ਕਿੰਨੀ ਕੁ ਲਾ ਕੇ ਚੱਲਾਂਗੇ? ਦੁੱਧ ਇਹ ਕਿੰਨਾ ਕੱਢੂ?
ਅਠਾਰਾਂ ਕਿਲੋ ਦੁੱਧ ਦੇ ਦੇ।
ਅਠਾਰਾਂ ਕਿਲੋ ਦੀ ਗਾਰੰਟੀ ਆ?
ਹਾਂਜੀ।
ਤੇ ਬਾਈ ਸੋਲਾਂ ਕਿਲੋ ਤਾਂ ਹੁਣ ਤਿਆਰ ਆ ਪ੍ਰੋਪਰ, ਹਜੇ ਦੋ ਕਿਲੋ ਕਹਿੰਦਾ ਹੋਰ ਵਧੂ ਵਧੂ ਵੱਧ ਹੀ ਵਧਾ ਸਕਦਾ, ਸੇਵਾ ਸਿਰ ਤੇ ਆ। ਅਠਾਰਾਂ ਕਿਲੋ ਦੁੱਧ ਦੇਊ ਦੇਊ। ਤੇ ਬਾਕੀ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਇੱਕ ਵਾਰੀ ਬਾਈ ਐਡਰੈਸ ਹੋਰ ਬੋਲਦੇ ਵਰਤਵਾਲ।
ਜੈਤੋ ਮੰਡੀ ਜੀ, ਜ਼ਿਲ੍ਹਾ ਫਰੀਦਕੋਟ, ਬਾਜਾਖਾਨਾ ਰੋਡ ਜੀ।
ਹੂੰ। ਹੂੰ ਠੀਕ ਆ, ਮੋਬਾਈਲ ਨੰਬਰ ਬਾਈ?
ਚੁਰਾਨਵੇਂ ਇੱਕ ਸੌ ਇਕਹੱਤਰ ਜੀ ਛੱਤੀ ਇੱਕ ਸੌ ਛੇ।
ਲੈ ਮਿੱਤਰੋ, ਪੂਰੀ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਬਾਈ ਨੇ ਦਸ ਦਿਨ ਖੁੱਲ੍ਹਾ ਚਾਣ ਦਿੱਤਾ, ਦਸਾਂ ਦਿਨਾਂ ਦੇ ਵਿੱਚ ਮਨ ਖੜ ਗਿਆ ਰੁਪਈਏ ਦੇ ਜਿਓ ਜੇ ਉਹਨਾਂ ਦੁੱਧ ਹੋਇਆ ਜਿੰਨਾ ਬਾਈ ਕਹੂਗਾ। ਜੈਤੋ ਮੰਡੀ ਤੋਂ ਆਇਆ ਬਾਈ, ਜ਼ਿਲ੍ਹਾ ਫਰੀਦਕੋਟ ਆ, ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਨਹੀਂ ਰੇਟ ਜਾਏ।
ਲੈ ਵੀ ਮਿੱਤਰੋ, ਅੱਜ ਆਪਾਂ ਰਾਮਪੁਰੇ ਪਹੁੰਚੇ ਹੋਏ ਹਾਂ, ਜਿਹੜੀ ਪਸ਼ੂ ਮੰਡੀ ਰਾਮਪੁਰੇ ਦੇ ਵਿੱਚ ਲੱਗਦੀ ਹੈ, ਜ਼ਿਲ੍ਹਾ ਇਹਨੂੰ ਬਠਿੰਡਾ ਰਹਿ ਜਾਂਦਾ ਤੇ ਹਰ ਮਹੀਨੇ ਦੀ ਇੱਕ ਤਰੀਕ ਨੂੰ ਲੱਗਦੀ ਹੈ। ਵੱਡੀ ਮੰਡੀ ਆ, ਏਸ਼ੀਅਨ ਮੰਡੀ ਆ। ਤੇ ਬਾਕੀ ਬਾਈ ਸਵੇਰੇ ਲੈ ਕੇ ਪਹੁੰਚੇ ਹੋਏ ਸੀ ਮਾਲ, ਤੇ ਬਾਈ ਨਾਲ ਗੱਲਬਾਤ ਕਰਦੇ ਆ। ਤੇ ਕੀ ਮੌਸਮ ਵੀ ਥੋੜਾ ਜਿਹਾ ਠੰਡਾ, ਅੱਜ ਬਾਰਿਸ਼ ਹੋਣ ਦੇ ਚਾਂਸ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਇੱਕ ਵਾਰ ਦਾ ਨਾਮ ਦੱਸੋ ਪ੍ਰੋਪਰ।
ਨਾਮ ਵੀਰੇ ਗੁਰਬਚਨ ਸਿੰਘ, ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਗੁਰਬਚਨ?
ਹਾਂਜੀ।
ਠੀਕ ਹੈ। ਤੇ ਗੁਰਬਚਨ, ਮਤਲਬ ਪਿਛਲੀ ਵਾਰ ਵੀ ਇੱਕ ਵੀਡੀਓ ਬਣਾਈ ਸੀ ਆਪਾਂ ਹਨਾ?
ਹਾਂਜੀ।
ਕਿਵੇਂ ਰਿਹਾ ਸੀ ਰਿਸਪੌਂਸ?
ਵਧੀਆ ਰਿਹਾ ਰਿਸਪੌਂਸ ਵੀਰੇ, ਆਉਂਦੇ ਆ ਜੀ ਫੋਨ।
ਠੀਕ ਆ। ਤੇ ਗੁਰਬਚਨ, ਅੱਜ ਕੈ ਝੋਟੀਆਂ ਲੈ ਕੇ ਆਇਆ ਬਾਈ?
ਅੱਜ ਦੋ ਹੈ ਜੀ ਆਪਣੇ ਕੋਲ।
ਦੋ। ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲ ਬਾਈ।
ਇੱਕ ਤੇ ਪਹਿਲੇ ਸੂਏ ਝੋਟੀ, ਇੱਕ ਤੀਜੇ ਸੂਏ ਜੀ।
ਇੱਕ ਵਾਰ ਨੰਬਰ ਬੋਲ।
ਨੰਬਰ ਬਈ ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ ਜੀ।
ਹੂੰ
ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ ਜੀ।
ਠੀਕ ਆ। ਲੈ ਬਾਈ, ਜੇ ਆਪਾਂ ਗੱਲ ਕਰ ਲਈਏ ਗੁਰਬਚਨ, ਜਿਹੜੀ ਆ ਇੱਕ ਨੰਬਰ ਤੇ ਝੋਟੀ ਖੜੀ ਆ, ਕਿੰਨੇ ਸੂਏ ਆ?
ਸੂਏ ਬਈ ਕਹਿਣ ਨੂੰ ਬਣਾ ਦੂਜੇ ਕਹਿ ਦਈਏ, ਰੀਜਨਲ ਤੀਜਾ ਸੂਆ ਹੀ ਇਹਦਾ।
ਤੀਜਾ ਸੂਆ।
ਹਾਂਜੀ।
ਤੇ ਕਾਹ ਦਿਨ ਹੋ ਗਿਆ ਅੱਜ?
ਸੂਈ ਨੂੰ ਬਈ ਤੀਜਾ ਦਿਨ ਹੀ ਅੱਜ।
ਠੀਕ ਆ, ਤੋਰ ਮਾੜਾ ਜਿਹਾ ਇੱਕ ਵਾਰੀ ਗੇੜਾ ਦਵਾ।
ਨਾੜੂ ਬੱਚੇ ਖਾ ਗਈ।
ਲੈ ਮਿੱਤਰੋ, ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਆਪਾਂ ਬਾਈ ਗੁਰਬਚਨ ਤੋਂ ਜਿਹੜੀ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤਾਜ਼ੀ ਸੂਈ ਹੋਈ ਆ ਤੇ ਗ੍ਰੇਡਡ ਮੱਝ ਆ ਗਈ। ਤੇ ਬਾਕੀ ਥੋੜਾ ਜਿਹਾ ਬਾਈ ਕਹਿੰਦਾ ਘਰੋਂ ਘੱਟ ਕੱਢੀਏ, ਤਾਂ ਕਰਕੇ ਥੋੜਾ ਜਿਹਾ ਬੱਚੇ ਦਾ ਵੱਧ ਕਰਦੀ ਆ। ਮੋੜਦਾ ਮੋੜਦਾ। ਤੇ ਬਾਕੀ ਹਵਾਨਾ ਹਵੂਨਾ ਵਧੀਆ ਤਿਆਰ ਕਰਿਆ ਤੇ ਰੇਟ ਵੀ ਜਾਇਜ਼ ਦੀਆਂ ਲੱਗਦੇ ਨੇ। ਬਾਕੀ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਤੇ ਮਾਂਗਰਾ ਮਿੱਤਰੋ ਕੱਟੀ ਨੀਲੀ ਰਾਵੀ ਦੀ, ਤੇ ਨੀਲੀ ਰਾਵੀ ਗ੍ਰੇਡਡ ਜਿਹੜੀ ਮੱਝ ਹੈਗੀ, ਨਕੱਦੀ ਜ਼ਰੂਰ ਆ ਤੇ ਦੁੱਧ ਚੰਗਾ ਪਾ ਦੂ। ਬਾਈ ਗੁਰਬਚਨ, ਇੱਕ ਦਾ ਕੱਦ ਨਕੱਦਾ ਹਨਾ?
ਹਾਂਜੀ, ਕੱਦੋਂ ਥੋੜੀ ਮੰਨਦੇ ਨਿੱਕੀ ਹੈ, ਪਰ ਛਤਰੀ ਛਤਰੀ ਝੋਟੀ ਹਿੱਸੇ ਦੀ ਚੌੜੀ ਹੈ ਜੀ।
ਹੂੰ ਥਣ ਲੇਵਾ ਸਾਫ ਆ।
ਹਾਂਜੀ, ਥਣ ਵੀ ਥੱਲੋਂ ਸਾਫ ਹੈ ਜੀ।
ਹੁਣ ਬਾਈ ਦੁੱਧ ਕਿੰਨਾ?
ਦੁੱਧ ਬਈ ਦਸ ਕਿਲੋ ਹੋਣਾ ਹੀ ਹੈ ਬੌਲੇ ਜੀ।
ਪੂਰਾ?
ਹਾਂਜੀ।
ਕਿੰਨਾ ਕੁ ਦੀ ਉਮੀਦ ਹੈ ਆਪ ਨੂੰ, ਕਿੰਨਾ ਕੁ ਦੇਊ ਦੁੱਧ?
ਦੁੱਧ ਵੀ ਜ਼ਿਆਦਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਤੇ ਇਹਨੂੰ ਦੇਣਾ ਚਾਹੀਦਾ ਹੈ, ਜੇ ਸਾਡਾ ਹੁਣ ਬੌਲੇ ਤੇ ਚੱਲ ਰਹੀ ਹੈ ਝੋਟੀ।
ਇਹਦਾ ਮੈਲਾ ਮੂਲਾ ਸਿੱਟੂ ਹਨਾ?
ਇਹਦੇ ਕਾੜੇ ਕੂੜੇ ਦੇ ਕੇ ਮੈਲਾ ਮੂਲਾ ਖਰਾਕ ਪਾ ਕੇ ਦੁੱਧ ਚੱਲਣਾ ਹੀ ਹੈ।
ਚੱਲਣਾ।
ਤੇ ਬਾਕੀ ਬਾਈ ਕਹਿੰਦਾ ਬਾਰਾਂ ਤੇਰਾਂ ਤਾਂ ਕੱਢਣੀ ਚਾਹੀਦਾ, ਕੋਈ ਬਾਹਲਾ ਮਹਿਣਾ ਨਹੀਂ ਰੱਖਦਾ।
ਨਹੀਂ, ਬਾਰਾਂ ਦੇ ਮੈਨੂੰ ਕਹਿੰਦਾ ਇਹ ਕੌਣ ਨਹੀਂ ਗਈ।
ਝੋਟੀ ਚੰਗੀ ਆ।
ਨਹੀਂ, ਮੈਨੇ ਪੁੜੇ ਵੀ ਨਹੀਂ ਚੱਕੇ ਪੂਰੇ।
ਹੂੰ, ਮਗਰ ਕੱਟੀ ਹੈ ਨਾ?
ਹਾਂਜੀ, ਮਗਰ ਕੱਟੀ ਹੈ ਜੀ।
ਨੀਲੀ ਰਾਵੀ ਦੀ।
ਹਾਂਜੀ।
ਤੇ ਗੁਰਬਚਨ ਬਾਈ, ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਬਾਈ ਮੁੱਲ ਦਾ ਇੱਕ ਪੈਂਤੀ ਕਰਦੇ ਆ ਜੀ।
ਇੱਕ ਪੈਂਤੀ ਹਜ਼ਾਰ।
ਇੱਕ ਲੱਖ ਦੇ ਪੈਂਤੀ ਹਜ਼ਾਰ।
ਮਾਨਤਾਨ ਕਿੰਨਾ ਕਰੇਗਾ?
ਇੱਕ ਵੀਹ ਦੀ ਦਿਆਂਗੇ ਜੀ।
ਇੱਕ ਲੱਖ ਤੇ ਵੀਹ ਹਜ਼ਾਰ ਦੀ, ਫਿਰ ਤਾਂ ਮਾਰਚ ਹੀ ਆ।
ਹਾਂਜੀ।
ਮਾੜਾ ਮੋਟਾ ਮਾਨਤਾਨ ਹੋ ਜੂ।
ਹਾਂਜੀ, ਹੁਣ ਮਾਨਤਾ ਨਹੀਂ ਹੋਣਾ ਜੀ, ਅੱਗੇ ਆਪਾਂ ਇੱਕ ਗੱਲ ਨਿਬੜਦੀ ਹੈ।
ਠੀਕ ਆ। ਤੇ ਬਾਕੀ ਮਿੱਤਰੋ, ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹੁਣ ਮਾਨਤਾ ਨਹੀਂ।
ਇੱਕ ਲੱਖ ਤੇ ਵੀਹ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਇਹ ਦੇ ਦਾਂਗੇ। ਤਾਜੀ ਸੂਈ ਹੈ, ਥੋੜਾ ਕੱਦ ਵਸੋਂ ਨਕੱਦੀ ਜ਼ਰੂਰ ਆ। ਤੇ ਦੋ ਨੰਬਰ ਵਾਲੀ ਤੋਰ ਬਾਈ ਕਰਾਂ।
ਹਾਂਜੀ।
ਇੱਕ ਦੋ ਨੰਬਰ ਤੇ ਝੋਟੀ ਵੀ ਤਾਜੀ ਸੂਈ ਹੋਈ ਹੈ ਨਾ?
ਹਾਂਜੀ, ਤਾਜੀ ਸੂਈ, ਇਹਨੂੰ ਅੱਜ ਦੂਜਾ ਦਿਨ ਜੀ।
ਹੂੰ।
ਆਏ ਮਰ ਗਈ, ਸੰਭਾਲ ਲੈਣਾ ਡਾਕਟਰ ਮਰ ਗਈ, ਦੇ ਲੈ ਰਹੀ ਮੈਂ ਸੁਲਾਟਣ ਲੱਗ ਰਹੀ।
ਕਿਉਂ ਘਰ ਨੇ ਸਿਰ ਪਰ ਠਹਿਰੇ ਹੋ ਮਾਂ? ਪੜੋਸੀਆਂ ਤੇ ਆਵਾਜ਼ ਦਾ ਥਾਰੀ।
ਰੇ ਭਾਈ, ਤੇਰੀ ਲੁਗਾਈ ਨੇ ਸੰਭਾਲੇ ਔਰ ਤੂੰ ਆਪ ਡਾਂਗਰ ਸੁਣਨਾ ਤਾਂ ਜਾ ਤਾਲੀ ਸਤਸੰਗ ਮੈਂ।
ਕੇ ਰੋਲਾ ਕਰਵਾ ਰੱਖਿਆ ਯੂ ਘਰ ਮੈਂ?
ਖਾਮਖਾਂ ਹੀ ਬੁਢੰਗੜ ਮੇਰੇ ਸਰ ਪਰ ਚੜ ਰਹੀ है। इब ये खोला ना पाउस है तो इसमें मेरी क्या गलती है?
ਟਿੱਕਾ ਟਾਕਾ ਤਾਂ ਨਹੀਂ ਲਾਇਆ?
कि मैं कौन लाया?
ਦੇਖ, ਯਾ ਲਿਆਉਂ ਸ਼ਹਿਰ ਮਤ ਰਾਈਟ ਮਿਲਕ ਬੂਸਟਰ, ਜਾਂ ਤੜਕੀ ਸਾਂਝ ਦਿਆ ਕਰ ਇੱਕ ਇੱਕ ਘੰਟਾ ਪਹਿਲਾਂ। ਭਾਈ, ਥਾਰੀ ਮਾਸ ਵੀ ਨਾ ਪੁੱਛ ਦਿਓ ਨਾ ਤਾਂ ਟਿੱਕਾ ਨਾ ਲਾਈਓ, ਯੂ ਤਾਂ ਹੈ ਜਮਾ ਕਤੀ ਜ਼ਹਿਰ ਹੈ। ਔਰ ਦੇਖਿਆ ਦਿਖੇ ਨਾ ਸਾਹਮਣੇ ਰਾਈਟ ਮਿਲਕ ਬੂਸਟਰ, ਇन्हें दिया रो सुबह शाम एक एक घंटा पहला, धार काटने तो पहला। पोसा भी एक नंबर का और धार भी बढ़िया और दूध तो आपको घना होना भाई।
और ये आप ना हर एक मेडिकल स्टोर पे और कंपनी की वेबसाइट पे भी आप इन्हें खरीद सको हो।
सात आठ नौ जीरो जीरो बयालीस हजार।
ਤੇ ਇਹ ਵੀ ਤੁਰਦੀ ਇੱਕ ਵਾਰੀ ਚੈੱਕ ਕਰ ਲਓ ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਵਾਵਾਂਗੇ। ਤੇ ਥਾਂਲੇ ਬਾਈ ਦਾ ਬਿਲਕੁਲ ਸਾਫ ਆ ਝੋਟੀ, ਕੱਦਾਵਾਰਾ ਵਧੀਆ ਤੇ ਤਾਜੀ ਸੂਈ ਹੋਈ ਆ। ਤੇ ਕਿੰਨਾ ਕੁ ਦੁੱਧ ਆ, ਕੀ ਗੱਲਬਾਤ ਸਾਰੀ ਕਰਵਾ ਚੱਲਣਾ, ਬਾਈ ਨਾਲ ਗੱਲ ਕਰਦੇ ਆ। ਬਾਕੀ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਆਉਣਾ। ਵੀਡੀਓ ਨੂੰ ਐਂਡ ਤੱਕ ਦੇਖ ਕੇ ਜਰੂਰ ਸ਼ੇਅਰ, ਲਾਈਕ, ਕਮੈਂਟ ਜਰੂਰ ਕਰਿਆ ਕਰੋ ਤੇ ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖੇ, ਚੈਨਲ ਨੂੰ ਜਰੂਰ ਫੋਲੋ ਕਰ ਲਿਆ ਕਰੋ, ਕਿਉਂਕਿ ਰੂਟੀਨ ਦੇ ਵਿੱਚ ਆਪਾਂ ਹਰੇਕ ਮੰਡੀਆਂ ਦੀ ਵੀਡੀਓ ਕਵਰ ਕਰਦੇ ਰਹਿੰਦੇ ਆ। ਤੇ ਬਾਈ ਗੁਰਬਚਨ, ਜੇ ਆਪਾਂ ਇਹ ਝੋਟੀ ਦੀ ਗੱਲ ਕਰ ਲਈਏ ਤਾਂ ਇਹ ਕਿਵੇਂ ਸੂਈ ਆ?
ਇਹ ਬਈ ਪਹਿਲੇ ਸੂਏ ਦੋਂਦੀ ਮੂੰਹ ਆਈ ਹੈ।
ਠੀਕ ਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਬਈ ਇਹ ਕਿ ਕੱਲ ਤੜਕੇ ਸੂਈ ਹੈ ਜੀ।
ਕੱਲ ਤੜਕੇ। ਹੁਣ ਬੋਲਾ ਮੰਨ ਲਾ ਕਿੰਨਾ ਕਾ?
ਬਈ ਕੱਲ ਹੱਥ ਨੇ ਚਵਾਈ, ਯਾਨੀ ਕਿ ਕੱਲ ਤੜਕੇ ਦੀ ਹੋਈ ਹੋਈ ਹੈ ਚਵਾਈ।
ਹੂੰ।
ਯਾਨੀ ਕਿ ਆਪਾਂ ਚਾਰ ਕਿਲੋ ਕੁ ਚੋ ਜਾਣਾ, ਤਿੰਨ ਚਾਰ ਕਿਲੋ ਦੇ ਥੱਲੇ ਬੋਲਾ।
ਐਸਟੀਮੇਟ ਜਾਉ ਕਿੰਨਾ ਕੁ ਹੋਣਾ ਇਸ ਟਾਈਮ?
ਐਸਟੀਮੇਟ ਹੋਊਗਾ ਜੀ ਨੌ ਦਸ ਕਿਲੋ ਬੋਲਾ ਤਾਂ ਇਹਦੇ ਥੱਲੇ, ਅੱਠ ਨੌ ਅੱਠ ਕਿਲੋ ਕਟਿੰਗ ਖੁੱਲਾ ਹੋਊਗਾ ਜੀ ਇਹਦੇ ਥੱਲੇ। ਹਾਂਜੀ।
ਬੱਚੇ ਜਗਾ ਕੇ।
ਹਾਂਜੀ।
ਵੀ ਨੌ ਤੋਂ ਉੱਪਰ ਹੈਗਾ ਜਾਣੀ ਕਿ।
ਹਾਂਜੀ।
ਤੇ ਕਿੰਨਾ ਕੁ ਪਾ ਦੂ ਬਾਈ?
ਦੁੱਧ ਵੀਰੇ ਜਿਵੇਂ ਦੋਂਦੀ ਝੋਟੀ, ਜਿਵੇਂ ਝੋਟੀ ਦਾ ਕੱਦ ਕਾਠ ਵਜਨ ਜੋ ਝੋਟੀ ਨੂੰ ਕਿ ਤੇਰਾਂ ਚੌਦਾਂ ਕਿਲੋ ਦੁੱਧ ਚਾਹੀਦਾ।
ਤੇਰਾਂ ਤਾਂ ਚਾਹੀਦੀ ਚਾਹੀਦੀ।
ਹਾਂਜੀ, ਜਿਵੇਂ ਥਣ ਭਾਂਡਾ ਵੀਰੇ, ਥਣ ਵੇਖ ਤੂੰ।
ਹੂੰ।
ਥਣ ਵੇਖ ਬਈ।
ਬਾਕੀ ਥਣ ਥੁਣ ਚੰਗਾ ਲੱਗਿਆ ਮਿੱਤਰੋ।
ਥਣ ਭਾਂਡੇ ਨੇ ਜਿਵੇਂ ਝੋਟੀ ਪਹਿਲਣਾ ਹਿਸਾਬ ਨਾਲ ਪੂਰੀ ਚੰਗੀ ਆ।
ਤੇ ਹਜੇ ਕੇਰਾਂ ਤਾਂ ਬਾਈ ਸੂ ਕੇ ਨਾ ਬੁੱਝਦਾ ਆ ਪਸ਼ੂ ਹੈਨਾ।
ਕਿਹੜਾ ਵੀ ਇਹ ਗੱਲ ਨਾ, ਕੱਲ ਤੜਕੇ ਸੂਈ ਆ, ਅੱਜ ਵਾੜ ਦੂਰੋਂ ਆਏ ਆ। ਕੱਲ ਨਾ ਤਿੰਨ ਘੰਟੇ ਸਾਢੇ ਤਿੰਨ ਆਉਂਦੇ ਨੂੰ ਹੁਣ ਲੱਗ ਜਾਂਦੇ ਆ।
ਹੂੰ ਸਫ਼ਰ ਦਾ ਵੀ ਹੋ ਜਾਂਦਾ।
ਹਾਂਜੀ, ਥੋੜਾ ਸਫ਼ਰ ਕਰ ਜਾਂਦੀਆਂ, ਇੱਕ ਤੜਕੇ ਹਵਾ ਠੰਡੀ ਆਈ, ਹੁਣ ਥੋੜੇ ਮੀਂਹ ਮੂੰਹ ਪਏ ਕਰਕੇ।
ਤੇ ਰੇਟ ਦੀ ਗੱਲ ਆਉਂਦੀ ਬਾਈ ਸੋਹਣੇ, ਇਹਦਾ ਰੇਟ
ਰੇਟ ਬਈ ਇਹਦਾ ਇੱਕ ਪੈਂਹਠ ਕਰਦੇ ਆ ਜੀ।
ਇੱਕ ਲੱਖ ਪੈਂਹਠ ਹਜ਼ਾਰ, ਬੜਾ ਨਹੀਂ ਕਰੀ ਜਾਂਦਾ।
ਹਾਂਜੀ, ਗੱਲ ਨਾ ਵੀਰੇ ਝੋਟੀ ਦਾ ਮੁੱਲ ਆ, ਕੋਈ ਨੀ ਕਰ ਦਾਂਗੇ ਮਾਨਤਾਨ।
ਠੀਕ ਆ, ਤੇ ਦੇਣੀ ਕਿੰਨੇ ਦੀ ਆ ਲਾਸਟ? ਹਾਂ ਨਾ, ਕਿੰਨੇ ਦੀ?
ਡੇਢ ਦੀ ਵੀਰੇ ਦਿਆਂਗੇ, ਉਹ ਚ ਮਾਨਤਾ ਨਹੀਂ ਹੋਣਾ। ਡੇਢ ਲੱਖ ਦੀ ਕੱਟੀ।
ਡੇਢ ਲੱਖ ਦੀ।
ਹਾਂਜੀ, ਮਾਨਤਾਨ ਕਰ ਦਾਂਗੇ, ਜੇ ਕੋਈ ਦੁੱਧ ਚੋ ਕੇ ਵੀ ਜਾਣਾ ਚਾਹੁੰਦਾ, ਆਪਾਂ ਚੌਦਾਂ ਕਿਲੋ ਝੋਟੀ ਦੁੱਧ ਚਵਾ ਵੀ ਦਿਆਂਗੇ, ਇਹ ਨਹੀਂ ਗੱਲ।
ਮਾਨਤਾਨ ਕਰਿਆ ਮਾੜਾ ਮੋਟਾ? ਠੀਕ ਆ। ਲੈ ਮਿੱਤਰੋ, ਬਾਈ ਕਹਿੰਦਾ ਡੇਢ ਲੱਖ ਦੇ ਦੇਣੀ, ਝੋਟੀ ਚੰਗੀ ਆ। ਠੀਕ ਆ, ਤੇ ਬਾਕੀ ਮਾਨਤਾਨ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ, ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ ਦੇ ਸੋਹਣਾ।
ਨੰਬਰ ਬਾਈ ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ ਜੀ।
ਹੂੰ ਬਾਕੀ ਪੂਰੀ ਜਾਣਕਾਰੀ ਫੋਨ ਕਰਕੇ ਲੈ ਸਕਦੇ।
ਹਾਂਜੀ, ਹੋਰ।
ਇੱਕ ਨੀਲੀ ਰਾਵੀ ਮੱਝ ਲੈ ਕੇ ਆਇਆ ਆਮ ਘਰ ਦੇ ਵਿੱਚੋਂ ਤੇ ਚੰਗੀ ਗ੍ਰੇਡਡ ਹਨਾ, ਜਿਵੇਂ ਕਹਦੇ ਮੱਝ ਪਹਿਲਾਂ ਤੁਰਦੀ, ਇੱਕ ਵਾਰੀ ਬਾਈ ਚੈੱਕ ਕਰੋ ਤੁਸੀਂ, ਫੇਰ ਆਪਾਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਥਣ ਹਵਾਨੇ ਪੱਖੋਂ ਤਾਂ ਸਿਰਾ ਗੱਲਬਾਤ ਆ ਮਿੱਤਰੋ, ਕੱਲਾ ਕੱਲਾ ਥਣ, ਤੇ ਬਾਕੀ ਆਰਡਰ ਆਰਡਰ ਇਹੋ ਜਿਹਾ ਬਣਾਇਆ ਕਰਮ ਵਾਲੇ ਨੇ ਪੂਰਾ ਵਧੀਆ, ਚੰਗੇ ਦੁੱਧ ਵਾਲੀ ਆ, ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵਪਾਰ ਦਾ ਕੰਮ ਨਹੀਂ, ਆਮ ਘਰ ਦੇ ਵਿੱਚੋਂ ਆਈ ਆ ਕੱਚੇ ਕਿੱਲੇ ਤੋਂ। ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਮੰਗ ਨੀਲੀ ਰਾਵੀ ਦੀ ਕੱਟੀ, ਤੇ ਕਿੰਨਾ ਕੁ ਦੁੱਧ ਬਾਅਦ ਆ, ਕੀ ਰੇਟ ਰੂਟ ਕਰਦੇ ਉਹਨਾਂ ਨੂੰ ਆ ਜਾ ਬਾਈ, ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਦੇ ਆ ਪ੍ਰੋਪਰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸੋ ਪਹਿਲਾਂ ਤਾਂ।
ਕੇਵਲ ਰਾਮ ਜੀ।
ਕੇਵਲ। ਕੇਵਲ ਬਾਈ ਪਿੰਡ ਕਿਹੜਾ ਗਾ?
ਹਾਂਜੀ, ਬੁਰਜ ਮਾਨਸਾ ਹੈ ਜੀ।
ਬੁਰਜ ਮਾਨਸਾ ਆ, ਜ਼ਿਲ੍ਹਾ ਕਿਹੜਾ ਪੈਂਦਾ?
ਬੁਰਜ ਮਾਨਸਾ ਹੀ ਹੈ ਜੀ, ਫੂਲ ਦੇ ਨਾਲ ਹੀ ਹੈ ਜੀ, ਬਠਿੰਡਾ ਜੀ। ਹਾਂਜੀ ਹਾਂਜੀ
ਬਠਿੰਡਾ, ਬਾਰਡਰ ਇੱਧਰ ਹੈਗਾ ਹਨਾ। ਠੀਕ ਆ, ਬਠਿੰਡਾ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ ਬੁਰਜ ਮਾਨਸਾ ਆ।
ਹਾਂਜੀ ਹਾਂਜੀ।
ਠੀਕ ਆ, ਤੇ ਕੇਵਲ ਜੇ ਆਪਾਂ ਗੱਲ ਕਰ ਲਈਏ ਬਾਈ, ਆਪਣੇ ਘਰ ਦੀ ਝੋਟੀ ਇਹ ਕਿੰਨੇ ਸੂਏ ਆ?
ਘਰ ਦੀ ਹੈ ਜੀ। ਇਹ ਚੌਥੇ ਸੂਈ ਹੈ ਜੀ।
ਚੌਥੇ ਸੂਏ।
ਹਾਂਜੀ,
ਤੀਜੇ ਸੂਏ ਬਾਈ ਕਿੰਨਾ ਕੁ ਦੁੱਧ ਸੀਗਾ?
ਪੰਦਰਾਂ ਸੋਲਾਂ ਕਿਲੋ ਦੁੱਧ ਚੋਇਆ ਜੀ।
ਪੰਦਰਾਂ ਸੋਲਾਂ ਕੱਢਦੀ ਆ।
ਹਾਂਜੀ, ਹੁਣ ਵੀ ਪੰਦਰਾਂ ਲੀਟਰ ਤਿਆਰ ਹੈ ਜੀ, ਛੇ ਦਿਨ ਹੀ ਹੋਏ ਸੂਈ ਨੂੰ।
ਬਾਕੀ ਦਾਣੇ ਦੀ ਗੱਲ ਹਨਾ, ਪੂਰਾ ਕੰਡੇ ਵਾਲਾ।
ਹਾਂਜੀ ਹਾਂਜੀ,
ਬਾਕੀ ਆਰਡਰ ਦੱਸਦਾ ਹਨਾ, ਬਾਕੀ ਲੇਵਾ ਲੂਵਾ ਮਿੱਤਰੋ ਦੱਸਦਾ। ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਤਿਆਰ ਆ। ਛੇ ਦਿਨ ਹੋ ਗਏ ਸੂਈ ਨੂੰ, ਛੇ ਦਿਨਾਂ ਸੂਈ ਆ, ਮਗਰ ਕੱਟੀ ਆ।
ਛੇ ਦਿਨ ਹੋ ਗਏ।
ਜੇ ਬਾਈ ਕਈ ਵਾਰ ਕੋਈ ਵਾਲਾ ਮਨ ਨਹੀਂ ਖੜ ਦਿੰਦਾ, ਅਗਲਾ ਕਹਿੰਦਾ ਯਾਰ ਚਵਾ ਦਿਓ, ਚਵਾ ਦੋਗੇ?
ਚਵਾ ਦਾਂਗੇ ਬਾਈ।
ਪੰਦਰਾਂ ਕਿਲੋ ਬਾਈ ਕਹਿੰਦਾ ਚਵਾ ਵੀ ਦੇਵਾਂਗੇ, ਪੂਰਾ ਜਮਾ ਨੈਟ ਤਿਆਰ ਆ।
ਮੈਂ ਚਾਰ।
ਬਾਕੀ ਤੁਸੀਂ ਮੱਝ ਚੰਗੀ ਆ ਮਿੱਤਰੋ, ਜਿਹੜਾ ਬੰਦਾ ਬਰੀਡ ਤੇ ਕੰਮ ਕਰਦਾ ਜਾਂ ਨੌਲੇਜ ਰੱਖਦਾ ਤਾਂ ਉਹ ਮੱਝ ਦੀ ਬਰੀਕੀ ਦੇਖ ਕੇ, ਆਰਡਰ ਦੇਖ ਕੇ ਅੰਦਾਜ਼ਾ ਲਾ ਲੂ ਵੀ ਹਾਂ ਦੁੱਧ ਹੈਗਾ।
ਹਾਂਜੀ
ਤੇ ਐਤਕੀ ਮਨ ਬਣ ਗਿਆ ਬਾਈ ਕੇਵਲ ਵੇਚਣ ਦਾ।
ਹਾਂਜੀ ਹਾਂਜੀ।
ਠੀਕ ਆ, ਤੇ ਆਪਾਂ ਬਾਈ ਹੁਣ ਪੰਦਰਾਂ ਲੀਟਰ ਜਿਹੜਾ ਤਿਆਰ ਬਣਿਆ ਦਾਂਗੇ ਦੁੱਧ।
ਮਨਿਆਦਾ ਜੀ ਕੰਡੇ ਤੇ।
ਠੀਕ ਆ, ਕੇਵਲ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਿਆ?
ਰੇਟ ਤਾਂ ਡੇਢ ਲੱਖ ਕਰਦੇ,
ਡੇਢ ਲੱਖ। ਮਾਨਤਾਨ ਕਿੰਨਾ ਕਰਾਂਗੇ?
ਉਹਦੇ ਚ ਹੋ ਜਾਊਗਾ ਜੀ ਮਾਨਤਾ ਮੌਕੇ ਤੇ ਕਰ।
ਮੌਕੇ ਤੇ ਕਰਦਾ। ਰੇਟ ਮੰਡੀ ਹਿਸਾਬ ਕਰਨਾ ਪੈਂਦਾ।
ਹਾਂਜੀ ਹਾਂਜੀ।
ਰੇਟ ਮਿੱਤਰੋ ਬਾਈ ਕਹਿੰਦਾ ਬਾਜ਼ਾਰ ਦਾ ਕੰਮ ਆ, ਮੰਡੀ ਦਾ ਰੇਟ ਕਰਨਾ ਪੈਂਦਾ। ਬਾਕੀ ਜਦੋਂ ਕੋਈ ਗਾਹਕ ਲੱਗੂਗਾ, ਮੌਕਾ ਦੇਖਾਂਗੇ, ਉਦੋਂ ਮਾਨਤਾਨ ਕਰ ਦਿਆਂਗੇ। ਠੀਕ ਆ, ਡੇਢ ਲੱਖ ਰੁਪਏ ਰੇਟ ਕਰਦਾ, ਮਾਨਤਾਨ ਜ਼ਰੂਰ ਕਰ ਦਾਂਗੇ। ਬਾਕੀ ਕੋਈ ਰੇਟ ਮਾਇਨੇ ਰੱਖਦਾ, ਕਿਉਂ ਮੱਝ ਵੱਡੀ ਆ, ਦੁੱਧ ਵੀ ਚੰਗਾ, ਇਹੋ ਜਿਹੀਆਂ ਮੱਝਾਂ ਥਾਉਂਦੀਆਂ ਨਹੀਂ ਹੈਗੀਆਂ, ਕਿਉਂਕਿ ਹਜੇ ਜਿਹੜੀ ਮੰਨ ਲਓ ਤੇਜ਼ੀਆਂ ਦੇ ਵਿੱਚ ਇਹਦਾ ਸੂਆ ਹੈ ਨਹੀਂਗਾ, ਟਾਮਾ ਟੱਲਾ। ਤੇ ਬਾਕੀ ਮੱਝ ਚੰਗੀ ਆ, ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਖਰੀਦਣ ਵਾਸਤੇ। ਇੱਕ ਵਾਰੀ ਕੇਵਲ ਨੰਬਰ ਹੋਰ ਬੋਲ ਦਿਓ ਬਾਈ।
ਅਠਾਨਵੇਂ ਇੱਕ ਪੰਜਾਹ ਜੀ ਉਨੱਤੀ ਇੱਕ ਸੌ ਬਾਈ।
ਹੂੰ ਘਰ ਦੀ ਮੱਝ ਆ, ਚੌਥੇ ਸੂਏ ਹੋਈ ਆ, ਤਿੰਨ ਸੂਏ ਬਾਈ ਨੇ ਚੋਈ ਆ ਹਨਾ ਬਾਈ?
ਹਾਂਜੀ, ਤਿੰਨ ਸੌ।
ਤਿੰਨ ਸੂਏ ਚੋਈ ਹੋਈ ਆ, ਘਰ ਦੀ ਮੱਝ ਆ ਗਈ ਕੋਈ। ਤੇ ਧਾਰ ਧੂਰ ਕਿਵੇਂ ਕੇਵਲ?
ਧਾਰ ਧੂਰ ਐ ਗੰਨੇ ਵਰਗੇ ਜੀ।
ਗੰਨੇ ਵਰਗੀ ਮੋਟੀ।
ਭਾਵੇਂ ਜਵਾਕ ਨੂੰ ਬਿਠਾ ਦੇ ਵੀ। ਹਾਂ।
ਤੇ ਬਾਕੀ ਬਾਈ ਕਹਿੰਦਾ ਧਾਰ ਪੋਲੀ ਆ ਬਿਲਕੁਲ ਗੰਨੇ ਵਰਗੀ ਤੇ ਚਵਾਈ ਦੀ ਸਾਫ ਆ, ਚਾਹੇ ਜਵਾਕ ਨੂੰ ਬਿਠਾ ਦਿਓ ਤੇ ਵਧੀਆ ਮੰਨ ਕੇ ਚਲੋ, ਕਹਿਣ ਦਾ ਮਤਲਬ ਕਮੀ ਨਹੀਂ ਕੋਈ। ਬਾਕੀ ਥਣਾ ਥਣਾ ਦਾ ਸਪੇਸ ਵਧੀਆ, ਚੰਗੇ ਦੁੱਧ ਵਾਲੀ ਆ। ਤਾਂ ਬਾਈ ਕੇਵਲ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਦਾ ਬੁਰਜ ਮਾਨਸਾ।
ਬੁਰਜ ਮਾਨਸਾ।
ਬੁਰਜ ਮਾਨਸਾ ਹੀ ਆ। ਫੂਲ ਦੇ?
ਹਾਂਜੀ।
ਫੂਲ ਦੇ ਨਾਲ ਆ। ਫੂਲ ਤੋਂ ਕਿੰਨੇ ਕੁ ਦੂਰ ਆ ਬਾਈ?
ਫੂਲ ਤੋਂ ਤਿੰਨ ਕਿਲੋਮੀਟਰ ਪੈਂਦਾ।
ਫੂਲ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ, ਜ਼ਿਲ੍ਹਾ ਬਠਿੰਡਾ ਰਹਿੰਦਾ। ਤੇ ਬਾਕੀ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਮਿੱਤਰੋ ਲੈ ਸਕਦੇ ਹੋ। ਲੈ ਮਿੱਤਰੋ ਨਾ ਬਾਈ ਲੈ ਕੇ ਪਹੁੰਚਿਆ ਹੋਇਆ ਸੀਗਾ ਨੀਲੀ ਰਾਵੀ ਦੀ ਮੱਝ ਰਾਮਪੁਰੇ ਤੇ ਸਕੂਲੋਂ ਕਹਿੰਦਾ ਛੁੱਟੀ ਆ ਤੇ ਮੋੜ ਦਾ। ਤੇ ਬਾਕੀ ਪੂਰੀ ਤੁਹਾਨੂੰ ਬਾਈ ਨਾਲ ਗੱਲਬਾਤ ਕਰਾਂ। ਪਸ਼ੂਆਂ ਦੇ ਵਿੱਚ ਇੰਟਰਸਟ ਰੱਖਦਾ ਤੇ ਸ਼ੌਂਕ ਪੈ ਜਾਂਦਾ ਕਈ ਵਾਰ ਜਵਾਕਾਂ ਨੂੰ ਹਨਾ, ਚੰਗੀ ਗੱਲ ਆ। ਤੇ ਕਿਉਂਕਿ ਇਹ ਵੀ ਨਾਲ ਨਾਲ ਪੜ੍ਹਾਈ ਦੇ ਨਾਲ ਨਾਲ ਇਹ ਵੀ ਜ਼ਰੂਰੀ ਆ ਜਿਹੜਾ ਪਸ਼ੂ ਪਾਲਣ ਦਾ ਕਿੱਤਾ। ਜੇ ਸ਼ੌਂਕ ਰੱਖੂਗਾ ਤਾਂ ਫੇਰ ਹੀ ਗਾਹਾਂ ਸਾਂਭੂਗਾ ਤੇ ਘਰ ਦਾ ਦੁੱਧ ਪੀਊਗਾ, ਨਹੀਂ ਤਾਂ ਤੁਹਾਨੂੰ ਪਤਾ ਮੁੱਲ ਦਾ ਦੁੱਧ ਪੀਣਾ ਬਹੁਤ ਔਖਾ ਹੁੰਦਾ, ਬਿਮਾਰੀਆਂ ਵਾਲਾ। ਉਹਨਾਂ ਨੂੰ ਆ ਜਾ ਸੋਹਣਾ ਇੱਥੇ ਖੜਾ। ਤੇ ਬਾਈ ਸਤਿ ਸ਼੍ਰੀ ਅਕਾਲ। ਤੇ ਕੀ ਨਾਮ ਆ?
ਯਾਦਵਿੰਦਰ ਸਿੰਘ।
ਯਾਦਵਿੰਦਰ। ਯਾਦਵਿੰਦਰ, ਪਿੰਡ ਬਾਈ?
ਕੋਟਲੀ ਖੁਰਦ।
ਕੋਟਲੀ ਖੁਰਦ, ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਜੀ।
ਬਠਿੰਡਾ। ਕਿੱਥੇ ਰਹਿ ਗਿਆ?
ਇਹ ਮੌੜਾ ਕੋਲੇ।
ਮੌੜਾ। ਛੋਟੀ ਕੋਟਲੀ।
ਹਾਂ।
ਠੀਕ ਆ, ਛੋਟੀ ਕੋਟਲੀ ਤੋਂ ਆਇਆ ਬਾਈ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਵੱਡੀ ਕੋਟਲੀ ਕੰਨੀ ਰਹਿ ਗਿਆ ਨਾਲ ਹੀ। ਤੇ ਰਾਮਪੁਰੇ ਪਹੁੰਚਿਆ ਹੋਇਆ ਸੀਗਾ। ਯਾਦਵਿੰਦਰ ਜੀ, ਆਪਾਂ ਗੱਲ ਕਰ ਲਈ ਬਈ, ਘਰ ਦੀਆਂ ਮੱਝ ਆਪਣੀ?
ਨਾ ਹੀ ਲੈਤੀ।
ਵਪਾਰ ਕਰਦੇ ਹੋ?
ਹਾਂ।
ਠੀਕ ਆ। ਸੂਈ ਹੋਈ ਹੈ ਕਿ ਸੂਣ ਵਾਲੀ ਆ?
ਸੂਈ ਹੋਈ ਹੈ।
ਸੂਈ ਹੋਈ ਆ। ਆ ਬੱਚੇ ਦਾ?
ਹਾਂ ਜੀ, ਕੱਟੀ ਆ ਮਗਰ।
ਆ ਬੱਚਾ ਮਗਰ ਕੱਟੀ ਆ। ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਚੌਦਾਂ ਪੰਦਰਾਂ ਦਿਨ ਤਾਂ ਹੋ ਗਏ।
ਚੌਦਾਂ ਪੰਦਰਾਂ ਨਾ, ਠੀਕ ਹੈ, ਚੌਦਾਂ ਪੰਦਰਾਂ ਨੇ ਸੂਈ ਆ। ਤੇ ਯਾਦਵਿੰਦਰ, ਤੈਨੂੰ ਵੀ ਸ਼ੌਂਕ ਪੈ ਗਿਆ ਵੀ ਆਪਾਂ ਨਾਲ ਪਸ਼ੂਆਂ ਦਾ ਨਾਲ ਕਰਦਾ ਤੇ ਨਾਲ ਪੜਦਾ ਵੀ ਆ?
ਹਾਂ ਜੀ।
ਠੀਕ ਆ, ਅੱਜ ਛੁੱਟੀ ਆ?
ਹਾਂ।
ਠੀਕ ਆ, ਅੱਜ ਛੁੱਟੀ ਆ। ਬਾਈ ਕਹਿੰਦਾ ਨਾਲ ਪਸ਼ੂਆਂ ਦਾ ਸ਼ੌਂਕ ਆ ਤੇ ਯਾਰ ਡੈਡੀ ਨਾਲ ਮੰਡੀ ਤੇ ਮੱਝ ਵੇਚਣ ਵਾਸਤੇ ਆਇਆ ਹੋਇਆ ਸੀਗਾ। ਤੇ ਦੁੱਧ ਬਾਈ ਕਿੰਨਾ ਯਾਦਵਿੰਦਰ?
ਦੁੱਧ ਚੌਦਾਂ ਕਿਲੋ ਜੀ।
ਪੂਰਾ?
ਹਾਂ ਜੀ।
ਮਨਾ ਦੋਗੇ?
ਹਾਂ, ਡੱਬੇ ਭਰ ਕੇ।
ਚੌਦਾਂ ਕਿਲੋ ਬਾਈ ਗਾਰੰਟੀ ਦਿੰਦਾ ਪੂਰੀ ਜਮਾ। ਮੱਝ ਨੀਲੀ ਰਾਵੀ ਆ, ਵਧੀਆ ਚੰਗੀ ਕੁਆਲਿਟੀ ਵਾਲੀ ਤੇ ਮਗਰ ਕੱਟੀ ਆ, ਤਾਜੀ ਸੂਈ ਹੋਈ ਆ। ਤੇ ਜੇ ਕਿਸੇ ਭਰਾ ਨੇ ਦੁੱਧ ਮਿਣਨਾ ਤਾਂ ਮਿਣ ਕੇ ਦੇਖ ਸਕਦਾ, ਪੂਰੀ ਬਾਈ ਗਾਰੰਟੀ ਦਿੰਦਾ। ਪਿੰਡ ਬਾਈ ਦੇ ਛੋਟਲੀ ਕੋਟਲੀ ਆ, ਜ਼ਿਲ੍ਹਾ ਬਠਿੰਡਾ ਰਹਿੰਦਾ। ਤੇ ਯਾਦਵਿੰਦਰ, ਨੰਬਰ ਬੋਲ ਬਾਈ ਇੱਕ ਵਾਰ।
ਇਕਿਆਸੀ ਚਾਰ ਸੌ ਇਕਾਹਠ ਇਕਾਹਠ ਜ਼ੀਰੋ ਬਵੰਜਾ।
ਹੂੰ ਤੇ ਬਾਈ ਰੇਟ ਦੀ ਗੱਲ ਆਈ ਸੋਹਣੇ, ਰੇਟ ਕੀ ਕਰਤਾ?
ਇੱਕ ਸੱਠ ਹੀ।
ਇੱਕ ਸੱਠ। ਮਾਨਤਾਨ ਕਿੰਨਾ ਕਰੇਗਾ?
ਇੱਕ ਪਚਵੰਜਾ ਹੀ ਦੇ ਦਾਂਗੇ ਬਸ।
ਇੱਕ ਲੱਖ ਸੱਠ ਹਜ਼ਾਰ ਬਾਈ ਰੇਟ ਕਰਦਾ, ਪੰਜ ਹਜ਼ਾਰ ਰੁਪਏ ਕਹਿੰਦਾ ਮਾਨਤਾਨ ਕਰ ਦਿਆਂਗੇ, ਇੱਕ ਪਚਵੰਜਾ ਦੇ ਦਿਆਂਗੇ। ਬਾਕੀ ਮੌਕੇ ਦੀ ਗੱਲ ਆ ਮਿੱਤਰੋ, ਰੇਟ ਮੰਡੀ ਦੇ ਹਿਸਾਬ ਜਿਹੜਾ ਕਰਨਾ ਪੈਂਦਾ। ਤੇ ਮੱਝ ਦੇ ਵਿੱਚ ਕਮੀ ਕੋਈ ਨਹੀਂ ਗੀ, ਵਧੀਆ ਹਵਾਨੇ ਵਾਲੀ ਆ ਤੇ ਦੁੱਧ ਵੀ ਚੰਗਾ ਪਾਊਗੀ। ਹੁਣ ਵੀ ਚੌਦਾਂ ਕਿਲੋ ਬਾਈ ਜਿਹੜਾ ਤਿਆਰ ਦੱਸਦਾ। ਵੱਡੀ ਮੱਝ ਆ, ਜੇ ਕਈ ਵਾਰ ਆਪਾਂ ਦੋ ਰੱਖਦੇ ਹਾਂ ਤਾਂ ਇਹੋ ਜਿਹੀ ਮੱਝ ਇੱਕ ਰੱਖ ਲਓ ਵਧੀਆ, ਕਿਉਂ ਰੇਟ ਤਾਂ ਜ਼ਿਆਦਾ ਆ ਪਰ ਦੁੱਧ ਵੀ ਵਧੀਆ ਕੱਢੂਗੀ। ਤੇ ਬਾਕੀ ਬਾਈ ਯਾਦਵਿੰਦਰ ਨਾਲ ਤੁਸੀਂ ਸੰਪਰਕ ਕਰ ਲਿਓ। ਪਿੰਡ ਬਾਈ ਦੇ ਛੋਟੀ ਕੋਟਲੀ, ਜਿਹੜਾ ਬਠਿੰਡਾ ਰਹਿੰਦਾ। ਪੂਰੀ ਜਾਣਕਾਰੀ ਟੈਲੀਫੋਨ ਕਰਕੇ ਲੈ ਸਕਦੇ ਹੋ।
ਲੈ ਵੀ ਮਿੱਤਰੋ ਨਾ ਬਾਈ ਕੋਲੇ ਟੌਪ ਕੁਆਲਿਟੀ ਦੀ ਮੱਝ ਆ ਗਈ, ਰਾਮਪੁਰੇ ਪਹੁੰਚਿਆ ਹੋਇਆ ਸੀਗਾ ਤੇ ਪੂਰੀ ਗੱਲਬਾਤ ਕਰਦੇ ਆ ਬਾਈ ਨਾਲ ਤੇ ਫੇਰ ਆਪਾਂ ਜਿਹੜੀ ਤੋਰ ਕੇ ਦਿਖਾਵਾਂਗੇ। ਤੇ ਤਾਜੀ ਸੂਈ ਹੋਈ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ।
ਨਾਮ ਗੁਰਸੇਵਕ ਸਿੰਘ।
ਠੀਕ ਆ ਗੁਰਸੇਵਕ, ਪਿੰਡ ਬਾਈ?
ਪਿੰਡ ਭਾਈ ਰੂਪਾ।
ਭਾਈ ਰੂਪਾ, ਜ਼ਿਲ੍ਹਾ ਬਠਿੰਡਾ।
ਬਠਿੰਡਾ ਜੀ।
ਠੀਕ ਹੈ, ਇੱਕ ਵਾਰੀ ਨੰਬਰ ਬੋਲੀ ਬਾਈ।
ਨੱਬੇ ਚਾਰ ਸੌ ਉੱਨੀ ਸਤਾਰਾਂ ਚਾਰ ਸੌ ਅੱਠ।
ਠੀਕ ਆ, ਨਾਮ ਸੀਗਾ ਆਪਣਾ?
ਗੁਰਸੇਵਕ।
ਗੁਰਸੇਵਕ। ਗੁਰਸੇਵਕ, ਮੰਨ ਲਾ ਬਾਈ ਕਿੰਨੇ ਟਾਈਮ ਦੀ ਸੂਈ ਹੋਈ ਹੈ ਝੋਟੀ ਇਹ?
ਇਹ ਬਾਈ ਹਫਤੇ ਦੀ ਸੂਈ ਵੀ ਆ।
ਕਰਦੀ ਆ ਕਿ ਕਰਦੇ ਹੋ?
ਘਰ ਦੀ ਨਾ, ਕਰਦੀ ਆ ਆਪਣੀ।
ਠੀਕ ਆ।
ਚਾਰ ਦੰਦ ਆ ਬਾਈ, ਦੂਜਾ ਸੂਆ, ਓਰੀਜਨਲ ਚਾਰ ਦੰਦ ਆ।
ਇੱਕ ਵਾਰ ਤੋਰ ਆਪਾਂ ਗੇੜਾ ਦਵਾ ਦਈਏ। ਲੈ ਮਿੱਤਰੋ ਤੁਰਦੀ ਚੈੱਕ ਕਰ ਲਿਓ। ਬਾਈ ਗੁਰਸੇਵਕ ਕਹਿੰਦਾ ਇੱਕ ਹਫ਼ਤੇ ਸੂਈ ਹੋਈ ਆ, ਤਾਜੀ ਸੂਈ ਆ ਬਿਲਕੁਲ, ਤੇ ਮਗਰ ਕੱਟੀ ਹੈ ਹਨਾ?
ਹਾਂ ਜੀ, ਕੱਟੀ।
ਮਗਰ ਕੱਟੀ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਹਵਾਨਾ ਹਵਾਨਾ ਝੋਟੀ ਦਾ ਟਾਈਟ ਜਿਹਾ ਲੇਵਾ, ਥਣਾ ਸਪੇਸ ਵਧੀਆ, ਝੋਟੀ ਚੰਗੀ ਆ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਣਾ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਕਰੋ, ਦੇਖ ਕੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਤੇ ਜਿਹੜੇ ਭਰਾ ਨਵੇਂ ਜੁੜੀ ਜਾਂਦੇ ਚੈਨਲ ਨਾਲ ਫੋਲੋ ਜਰੂਰ ਕਰ ਲਿਓ, ਤੇ ਕਿਉਂਕਿ ਆਪਾਂ ਰੂਟੀਨ ਦੇ ਵਿੱਚ ਇਹੋ ਜਿਹੀ ਵੀਡੀਓ ਪਾਉਂਦੇ ਰਹਿੰਦੇ ਆ। ਤੇ ਬਾਕੀ ਗੁਰਸੇਵਕ ਬਾਈ ਹੁਣ ਦੁੱਧ ਕਿੰਨਾ ਇਸ ਟਾਈਮ?
ਹੁਣ ਇਹ ਥੱਲੇ ਬਾਰਾਂ ਲੀਟਰ ਤਿਆਰ ਆ ਜਮਾ।
ਬਾਰਾਂ ਲੀਟਰ ਤਿਆਰ ਆ। ਇੱਧਰ ਨੂੰ ਆ ਜਾ ਉਰਾ ਮੇਰੇ ਕੋਲੇ। ਬਾਰਾਂ ਲੀਟਰ ਪੂਰਾ ਤਿਆਰ ਆ।
ਹਾਂਜੀ ਹਾਂ।
ਠੀਕ ਆ, ਤੇ ਕਿੰਨੇ ਕੁ ਦੁੱਧ ਦੀ ਉਮੀਦ ਲਾ ਕੇ ਚੱਲਦਾ?
ਇਹ ਬਸ ਤੇਰਾਂ ਚੌਦਾਂ ਲੀਟਰ ਦੇ ਦੂਗੀ ਦੁੱਧ।
ਵੀਹ ਲੀਟਰ ਦੋ ਲੀਟਰ।
ਹਾਂਜੀ ਹਾਂਜੀ ਹਾਂ।
ਮੈਲਾ ਮੂਲ ਚੱਲੂ?
ਹਾਂ ਚੱਲੂਗਾ ਇਹ।
ਹੂੰ, ਕਾੜੇ ਕੂੜੇ ਦੇਣੇ ਪੈਣੇ।
ਹਾਂਜੀ ਹਾਂ ਹਾਂ।
ਤੇ ਗੁਰਸੇਵਕ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਿਆ?
ਰੇਟ ਕਰਦੇ ਇੱਕ ਅੱਸੀ ਇਹਦਾ।
ਇੱਕ ਲੱਖ ਅੱਸੀ ਹਜ਼ਾਰ।
ਹਾਂਜੀ ਹਾਂ।
ਝੋਟੀ ਦਾ ਕੱਦ ਕੋ ਚੰਗਾ।
ਹਾਂਜੀ ਹਾਂ, ਚਾਰ ਦੰਦ ਹੈ ਜੀ ਹਜੇ।
ਚਾਰ ਦੰਦ।
ਹਾਂਜੀ ਹਾਂ।
ਤੇ ਮੰਨ ਲਾ ਬਾਈ ਦੂਜੇ ਸੂਏ ਆ?
ਦੂਜਾ ਜੀ, ਦੂਜਾ
ਦੂਜਾ ਸੂਆ, ਚਾਰ ਦੰਦ ਝੋਟੀ ਆ।
ਹਾਂ ਜੀ।
ਤੇ ਬਾਈ ਰੇਟ ਇੱਕ ਅੱਸੀ ਕਰਤਾ।
ਹਾਂ ਜੀ ਹਾਂ।
ਮਾਨਤਾਨ ਕਿੰਨਾ ਕਰਦੇ?
ਇੱਕ ਸੱਠ ਦੀ ਦੇ ਦਿਆਂਗੇ।
ਇੱਕ ਲੱਖ ਦੇ ਬਾਈ ਕਹਿੰਦਾ ਸੱਠ ਹਜ਼ਾਰ ਦੀ ਝੋਟੀ ਦੇਵਾਂਗੇ। ਰੇਟ ਇੱਕ ਅੱਸੀ ਆ ਮਿੱਤਰੋ, ਬਾਜ਼ਾਰ ਦੇ ਹਿਸਾਬ ਰੇਟ ਕਰਨਾ ਪੈਂਦਾ, ਮਾੜਾ ਮੋਟਾ ਮਾਨਤਾਨ ਹੋਰ
ਹੋ ਜਾਊਗਾ, ਹੋ ਜਾਊਗਾ। ਪੂਰੀ ਠੰਡੀ ਸੀ, ਅੱਠ ਮਹੀਨੇ ਦੁੱਧ ਪਿਆ ਇਹਨੇ।
ਅੱਛਾ।
ਹਾਂ ਜੀ ਹਾਂ।
ਵੀ ਦੋ ਮਹੀਨੇ ਪਹਿਲੇ ਛੱਡੀ?
ਹਾਂ ਜੀ ਹਾਂ।
ਪਹਿਲੇ ਸੂਏ ਬਾਈ ਕਹਿੰਦਾ ਪੂਰੇ ਅੱਠ ਮਹੀਨੇ ਦੁੱਧ ਪਿਆ, ਜਦੋਂ ਗੱਭਣ ਹੋ ਗਈ ਸੀਗੀ ਤੇ ਦੋ ਮਹੀਨੇ ਪਹਿਲਾਂ ਛੱਡੀ ਆ। ਠੰਡੀ ਸੀਲ ਆ ਤੇ ਧਾਰ ਧੂਰ ਬਾਈ?
ਜਮਾ ਇੱਕ ਨੰਬਰ ਆ ਜੀ।
ਇੱਕ ਨੰਬਰ, ਤਸੱਲੀ ਕਰ ਲਿਆ ਅਗਲਾ।
ਜਮਾ ਕਰ ਲਈ ਕਰ।
ਜੇ ਕਈ ਵਾਰ ਬਾਈ ਐਂ ਕਹਿੰਦਾ ਗੁਰਸੇਵਕ ਅਗਲਾ ਵੀ ਇਸ ਦਾ ਦੁੱਧ ਮਿਣ ਕੇ ਦੇਖਣਾ ਬਾਰਾਂ ਕਿਲੋ।
ਨਾ ਨਾ, ਮਿਲੇ ਮਿਲੇ ਮਿਲੇ, ਕੋਈ ਚੱਕਰ ਨਾ, ਕੋਈ ਚੱਕਰ ਨਹੀਂ।
ਦੋ ਟਾਈਮ ਮਿੱਤਰੋ, ਤਿੰਨ ਟਾਈਮ ਦੁੱਧ ਚੋ ਕੇ ਤੁਸੀਂ ਦੇ ਸਕਦੇ ਹੋ ਬਾਈ ਦੇ ਘਰੇ ਜਾ ਕੇ। ਤੇ ਮੰਨ ਲਾ ਕਈ ਵਾਰ ਸਾਈ ਬਿਆਨਾ ਅਗਲਾ ਕਰ ਲੈਂਦਾ ਹੁੰਦਾ, ਠੀਕ ਆ। ਤੇ ਧਾਰ ਧੂਰ ਬਿਲਕੁਲ ਪੋਲੀ ਆ, ਤਾਂ ਬਾਰਾਂ ਬਾਈ ਨੇ ਕਹਿਤਾ ਤਾਂ ਬਾਰਾਂ ਹੋਊਗਾ।
ਹੋਊਗਾ ਜੀ, ਹੋਊਗਾ।
ਠੀਕ ਆ, ਬਾਕੀ ਜਦੋਂ ਜਦੋਂ ਟਾਈਮ ਹੋਈ ਜਾਊਗਾ ਪੀਕ ਲੈਵਲ ਤੇ ਚੱਲਦੀ ਜਾਊਗੀ। ਦਿਨ ਹਜੇ ਥੋੜੇ ਹੋਏ ਸੂਈ ਨੂੰ ਤੇ ਦੁੱਧ ਬਾਰਾਂ ਲੀਟਰ ਜਿਹੜਾ ਪੂਰਾ ਤਿਆਰ ਆ। ਬਾਕੀ ਗੁਰਸੇਵਕ ਨਾਲ ਤੁਸੀਂ ਫੋਨ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਬਾਈ ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਨੱਬੇ ਚਾਰ ਸੌ ਉੱਨੀ ਸਤਾਰਾਂ ਚਾਰ ਸੌ ਅੱਠ।
ਪਿੰਡ ਬਾਈ ਦਾ ਰਹਿ ਜਾਂਦਾ?
ਭਾਈ ਰੂਪਾ।
ਭਾਈ ਰੂਪਾ, ਜ਼ਿਲ੍ਹਾ ਬਠਿੰਡਾ। ਤੇ ਤਾਜ਼ੀ ਸੂਈ ਆ, ਮਗਰ ਕੱਟੀ ਆ।
ਹਾਂ ਜੀ, ਚਾਰ ਦੰਦ ਆ ਜੀ।
ਚਾਰ ਦੰਦ ਆ ਗਈ, ਦੁੱਧ ਬਾਰਾਂ ਲੀਟਰ ਜਿਹੜਾ ਬਾਈ ਤਿਆਰ ਦੱਸਦਾ।
ਹਾਂਜੀ।
ਇੱਕ ਸੱਠ ਦੀ ਬਾਈ ਕਹਿੰਦਾ ਦੇਣੀ ਆ, ਮਾਨਤਾਨ ਵਿੱਚੋਂ ਕਰ ਦਿਆਂਗੇ। ਬਾਕੀ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ।